ਸਭ ਰੱਬ ਦੀ ਖਲੇ ਰਹਿੰਦੇ ਸੇ ਇੱਕ ਰਹਿਣ ਬਣ ਕੇ ਮੈਂ।
ਅੱਜ ਬਗਲਾਮੁਖੀ ਜਯੰਤੀ ਹੈ ਤੇ ਸ਼ਰਧਾਲੂਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇੱਥੇ ਜਿਹੜਾ ਸਮਾਗਮ ਹੋ ਰਿਹਾ, ਕਿਵੇਂ ਸਾ- ਜਿਹੜੇ ਸ਼ਰਧਾਲੂ ਪਹੁੰਚ ਰਹੇ ਨੇ।
ਅੱਜ ਅਸੀਂ ਗੀਤਾ ਮੰਦਿਰ ਸ਼ਨੀਧਾਮ ਵਿਕਾਸ ਨਗਰ ਪੱਖੋਵਾਲ ਰੋਡ ਵਿਖੇ ਮਾਤਾ ਬਗਲਾਮੁਖੀ ਜੀ ਦੀ ਜਯੰਤੀ ਮਨਾ ਰਹੇ ਹਾਂ, ਜਿਹੜੀ ਕਿ ਅਸੀਂ ਹਰ ਸਾਲ ਹੀ ਇੱਥੇ ਮਨਾਉਂਦੇ ਹਾਂ, ਕਿਉਂਕਿ ਇੱਥੇ ਮਾਤਾ ਬਗਲਾਮੁਖੀ ਦਾ ਸਿੱਧ ਸਥਾਨ ਹੈ ਔਰ ਮਾਤਾ ਬਗਲਾਮੁਖੀ ਦਾ ਜਿਹੜਾ ਇੱਥੇ ਸਵਰੂਪ ਹੈ, ਜਿਹੜੀ ਪ੍ਰਤਿਮਾ ਹੈ, ਉਹਨੂੰ ਮਮਤਾਮਈ ਪ੍ਰਤਿਮਾ ਕਹਿੰਦੇ ਆ।
ਬਿਲਕੁਲ ਜੀ।
ਔਰ ਜਦੋਂ ਤੁਸੀਂ ਉਸ ਰੂਪ ਦੇ ਦਰਸ਼ਨ ਕਰ ਲੈਂਦੇ ਹੋ, ਤੁਹਾਡੇ ਦਿਲ 'ਚ ਜਿਹੜਾ ਮਾਤਾ ਦੇ ਪ੍ਰਤੀ ਸ਼ਰਧਾ ਔਰ ਪਿਆਰ ਉਮੜਦਾ ਹੈ, ਉਹ ਤੁਹਾਨੂੰ ਖਿੱਚ ਕੇ ਮੰਦਿਰ ਤੱਕ ਦੁਬਾਰਾ ਵੀ ਲੈ ਆਉਂਦਾ ਹੈ। ਔਰ ਸਾਡੇ ਇਸ ਸਥਾਨ ਦੀ ਇਹ ਖਾਸੀਅਤ ਹੈ ਕਿ ਅਸੀਂ ਸਾਡਾ ਜਿਹੜਾ ਸਮੂਹਿਕ ਹਵਨ ਕਰਾਇਆ ਜਾਂਦਾ ਮਾਤਾ ਬਗਲਾਮੁਖੀ ਵਾਸਤੇ, ਉਹ ਬਿਲਕੁਲ ਨਿਸ਼ੁਲਕ ਹੁੰਦਾ ਆ।
ਹੂੰ।
ਕੋਈ ਵੀ ਭਗਤਾਂ ਕੋਲੋਂ ਉਹਦਾ ਕੋਈ ਚਾਰਜ ਨਹੀਂ ਕੀਤਾ ਜਾਂਦਾ। ਸਾਰੀ ਸਮੱਗਰੀ ਔਰ ਸਾਰੇ ਬ੍ਰਾਹਮਣਾਂ ਦੀ ਸੇਵਾ ਸਾਡੇ ਗੀਤਾ ਮੰਦਿਰ ਵੱਲੋਂ ਹੀ ਕੀਤੀ ਜਾਂਦੀ ਹੈ। ਇਸ ਕਰਕੇ ਭਗਤਾਂ ਦਾ ਇੱਥੇ ਤਾਂ ਬਹੁਤ ਸ਼ਰਧਾ ਭਾਵ ਹੈ।
ਅੱਜ ਅ, ਜਿੱਦਾਂ ਹੁਣ ਸਮਾਗਮ ਹੋ ਰਿਹਾ, ਇਸ ਤੋਂ ਪਹਿਲਾਂ ਜਿਹੜਾ ਹਵਨ ਵੀ ਕਰਵਾਇਆ ਗਿਆ, ਜਿਹੜੇ ਸਾਰੇ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਸੀ ਉਹਨਾਂ ਨੇ ਹਵਨ ਦੇ ਵਿੱਚ ਆਹੂਤੀਆਂ ਪਾਈਆਂ ਤੇ ਜਿਹੜੀ ਅ, ਹ- ਬਗਲਾਮੁਖੀ ਜਯੰਤੀ ਹੈ ਉਹਦੀ ਸਾਰੀ ਅ, ਖੁਸ਼ੀਆਂ ਵੀ ਵੰਡੀਆਂ ਨੇ।
ਮਾਤਾ ਬਗਲਾਮੁਖੀ ਜੀ ਨੂੰ ਦਸ ਮਹਾਵਿਦਿਆ ਦੇ ਵਿੱਚ ਮੰਨਿਆ ਜਾਂਦਾ ਹੈ। ਇਹ ਗੁਪਤ ਮਹਾਵਿਦਿਆ ਹੈ ਔਰ ਮਾਤਾ ਬਗਲਾਮੁਖੀ ਜੀ ਦਾ ਪਾਠ ਪੂਜਾ ਕਰਨਾ, ਹਵਨ ਕਰਨਾ ਹਰ ਤਰ੍ਹਾਂ ਦੇ ਰੋਗ, ਰਿਣ, ਸ਼ਤਰੂਆਂ ਦਾ ਨਾਸ਼ ਕਰ ਦਿੰਦਾ। ਖਾਸ ਕਰ ਜਿਹੜੇ ਲੋਕ ਕੋਰਟ ਕੇਸ ਮੁਕੱਦਮਿਆਂ 'ਚ ਲੀਗਲ ਪ੍ਰੋਬਲਮਸ 'ਚ ਘਿਰ ਜਾਂਦੇ ਆ, ਉਹ ਜ਼ਰੂਰ ਮਹਾਮਾਈ ਦੇ ਦਰਸ਼ਨ ਕਰਕੇ, ਮਹਾਮਾਈ ਦਾ ਹਵਨ ਕਰਕੇ ਕੋਰਟ ਕੇਸਾਂ ਤੋਂ ਛੁਟਕਾਰਾ ਪਾਉਂਦੇ ਆ। ਤੁਸੀਂ ਦੇਖੋਗੇ ਮਹਾਮਾਈ ਦੇ ਸਥਾਨਾਂ ਦੇ ਉੱਤੇ ਬਹੁਤ ਸਾਰੇ ਲੀਡਰ, ਰਾਜਨੇਤਾ ਜ਼ਰੂਰ ਜਾਂਦੇ ਆ, ਕਿਉਂਕਿ ਲੀਡਰਾਂ ਨੂੰ, ਰਾਜਨੇਤਾਵਾਂ ਨੂੰ ਜਦੋਂ ਵੀ ਇਲੈਕਸ਼ਨਾਂ 'ਚ ਜਿੱਤ ਦੀ ਜ਼ਰੂਰਤ ਹੁੰਦੀ ਹੈ, ਉਹ ਵੀ ਮਹਾਮਾਈ ਦੇ ਚਰਨਾਂ 'ਚ ਆ ਕੇ ਆਸ਼ੀਰਵਾਦ ਲੈਂਦੇ ਆ।
ਬਿਲਕੁਲ ਜੀ।
ਇਸ ਕਰਕੇ ਲੋਕਾਂ ਦੇ ਮਨ 'ਚ ਸ਼ਰਧਾ ਭਾਵ ਹੈ ਕਿ ਜੇ ਮਹਾਮਾਈ ਦੇ ਹਵਨ 'ਚ ਜਾ ਕੇ ਅਸੀਂ ਆਹੂਤੀਆਂ ਪਾ ਦਈਏ ਤੇ ਸਾਡੇ ਰੋਗ, ਰਿਣ, ਸ਼ਤਰੂ, ਕਰਜ਼ੇ, ਪਰੇਸ਼ਾਨੀਆਂ, ਕਸ਼ਟ ਸਭ ਦੂਰ ਹੁੰਦੇ ਆ। ਅੱਜ ਗੀਤਾ ਮੰਦਿਰ 'ਚ ਹਰ ਸਾਲ ਜਦੋਂ ਵੀ ਅਸੀਂ ਕੋਈ ਨਾ ਕੋਈ ਜਯੰਤੀ ਮਨਾਉਂਦੇ ਆ, ਉਦੋਂ ਜ਼ਰੂਰ ਦੇਸ਼ ਦੇ ਦੂਰ ਦੂਰ ਤੋਂ ਭਜਨ ਕੀਰਤਨ ਕਰਨ ਲਈ ਸੰਤ ਮਹਾਤਮਾ ਇੱਥੇ ਜ਼ਰੂਰ ਪਹੁੰਚਦੇ ਆ। ਅੱਜ ਵੀ ਬਰਸਾਨੇ ਤੋਂ ਭੈਣ ਮਧੂਪ੍ਰਿਆ ਜੀ ਆਏ ਹੋਏ ਆ, ਜਿਹੜੇ ਰਾਧਾ ਰਾਣੀ ਦਾ ਗੁਣਗਾਨ ਕਰਦੇ ਆ। ਅੱਜ ਉਹਨਾਂ ਨੇ ਮਾਂ ਬਗਲਾਮੁਖੀ ਦਾ ਗੁਣਗਾਨ ਕਰਕੇ ਭਗਤਾਂ ਨੂੰ ਸ਼ਰਧਾ ਨਾਲ ਐਨ ਭਾਵ ਵਿਭੋਰ ਕਰ ਦਿੱਤਾ ਔਰ ਮਹਾਮਾਈ ਦਾ ਗੁਣਗਾਨ ਕਰਦੇ ਕਰਦੇ ਉਹਨਾਂ ਨੇ ਅੱਜ ਸਾਡਾ ਮਾਤਾ ਬਗਲਾਮੁਖੀ ਦੇ ਜਯੰਤੀ ਨੂੰ ਪੂਰੀ ਸ਼ਰਧਾ ਨਾਲ ਮਨਾਇਆ ਹੈ।
ਬਹੁਤ ਅੱਛਾ ਲੱਗਦਾ ਹੈ ਜੀ, ਕਿਉਂਕਿ ਸਾਰੇ ਧਰਮ ਇੱਕੋ ਜਿਹੇ ਹੀ ਹੁੰਦੇ ਨੇ, ਬਸ ਚਿਹਰੇ ਤੇ ਰਸਤੇ ਅਲੱਗ-ਅਲੱਗ ਹੁੰਦੇ, ਮੰਜ਼ਿਲ ਇੱਕੋ ਹੀ ਹੁੰਦੀ ਹੈ।
ਹੂੰ। ਬਿਲਕੁਲ।
ਤੇ ਚਾਹੇ ਮੰਦਿਰ, ਚਾਹੇ ਗੁਰਦੁਆਰਾ, ਚਾਹੇ ਚਰਚ, ਚਾਹੇ ਮਸਜਿਦ, ਚਾਹੇ ਮਸਜਿਦ, ਚਾਹੇ ਮਜ਼ਾਰਾਂ ਤੇ ਚਾਹੇ ਕੋਈ ਧਾਰਮਿਕ ਸਥਾਨ ਹੈ, ਹਰ ਧਾਰਮਿਕ ਸਥਾਨ ਦੀ ਇੱਕੋ ਜਿਹੀ ਮਾਨਤਾ ਹੁੰਦੀ ਹੈ ਤੇ ਇਨਸਾਨ ਦੀ ਮਨੁੱਖਤਾ ਦੀ ਇੱਕੋ ਜਿਹੀ ਆਸਥਾ ਹੁੰਦੀ ਹੈ। ਅੱਜ ਬਗਲਾਮੁਖੀ ਜੀ ਦੇ ਆਏ ਹਾਂ, ਭਜਨ ਕੀਰਤਨ ਸਿਮਰਨ ਕੀਤੇ ਆ ਤਾਂ ਜਦੋਂ ਬਹੁਤ ਜ਼ਿਆਦਾ ਸਕੂਨ ਮਿਲਿਆ ਹੈ। ਤੇ ਇੱਥੇ ਵੀ ਇਹੀ ਪ੍ਰਵਚਨ ਹੋਏ ਨੇ ਕਿ ਮਨੁੱਖਤਾ ਨੂੰ ਅਤੇ ਇਨਵਾਇਰਮੈਂਟ ਨੂੰ ਸੰਭਾਲਣਾ ਸਾਡਾ ਫਰਜ਼ ਹੈ ਤੇ ਇੱਕ ਦੂਜੇ ਨੂੰ ਪਿਆਰ ਕਰਨਾ ਵੀ ਸਾਡਾ ਫਰਜ਼ ਹੈ। ਇਸ ਲਈ ਮੈਂ ਕਹੂੰਗਾ, ਅੱਜ ਜਿਹੜੇ ਲੋਕ ਗਲਤ ਰਾਹਾਂ ਤੇ ਚੱਲੇ ਹੋਏ ਨੇ, ਉਹ ਧਾਰਮਿਕ ਅਸ- ਆਸਥਾ ਅਪਣਾ ਕੇ ਗੁਰੂ ਦੇ ਲੜ ਲੱਗ ਜਾਣ, ਮਾਂ ਦੇ ਲੜ ਲੱਗ ਜਾਣ, ਤਾਂ ਕਿ ਉਹਨਾਂ ਨੂੰ ਸਹੀ ਸੇਧ ਮਿਲ ਸਕੇ, ਕਿਉਂਕਿ ਭਜਨ ਬੰਦਗੀ ਦਾ ਇੱਕ ਹੀ ਸ਼ਬਦ ਇਨਸਾਨ ਦੀ ਜ਼ਿੰਦਗੀ ਬਦਲ ਦਿੰਦਾ ਆ। ਇਸ ਲਈ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਸਮਾਜ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਆ ਕਿ ਭਗਤ ਕੀਰਤਨ ਜ਼ਰੂਰ ਸਿਮਰਨ ਕਰੋ। ਮੈਂ ਇੱਕ ਗੱਲ ਸੁਣ ਰਿਹਾ ਸੀ, ਸਿਆਣੇ ਬੰਦੇ ਗੱਲ ਸੁਣਾਉਂਦੇ ਨੇ ਕਿ ਇੱਕ ਚੋਰ ਹੁੰਦਾ ਹੈ, ਉਹ ਚੋਰ ਚੋਰੀ ਕਰਦਾ ਤੇ ਉਹਦੇ ਮਗਰ ਪੁਲਿਸ ਲੱਗ ਜਾਂਦੀ ਹੈ। ਉਹ ਇਹ ਇੰਨੀ ਗੱਲ ਦੇ ਵਿੱਚ ਸੀ, ਬਹੁਤ ਖਤਰਨਾਕ ਲੁਟੇਰਾ ਹੁੰਦਾ ਉਹ। ਉਹ ਭੱਜਦਾ ਭੱਜਦਾ ਉਹਨੂੰ ਜਦੋਂ ਜਗ੍ਹਾ ਨਹੀਂ ਮਿਲਦੀ ਤੇ ਉਹ ਮੰਦਿਰ ਪਹੁੰਚ ਜਾਂਦਾ ਹੈ, ਤੇ ਜਦੋਂ ਸ਼ਬਦ ਉਹ ਇੱਕ ਸੁਣਦਾ ਹੈ ਤੇ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ, ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ ਹੈ ਤੇ ਉਹ ਮਨੁੱਖਤਾ ਦੀ ਸੇਵਾ ਦੇ ਲਈ ਲਾ ਦਿੰਦਾ ਹੈ। ਇਸ ਲਈ ਮੈਂ ਅੱਜ ਪੰਜਾਬ ਜਿਹੜੇ ਰਾਹ ਤੇ ਚੱਲਿਆ ਹੋਇਆ, ਸਾਡੀ ਨੌਜਵਾਨੀ ਤਰਵੰਜਾ ਪਰਸੈਂਟ ਹੈ ਜਿਹੜੀ ਡਰੱਗ ਐਡਿਕਟ ਹੋ ਚੁੱਕੀ ਹੈ, ਉਹਨੂੰ ਮੈਂ ਇਹੀ ਗੱਲ ਕਹੂੰਗਾ ਉਹਨਾਂ ਦੇ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਧਾਰਮਿਕ ਸਥਾਨਾਂ ਤੇ ਲੈ ਕੇ ਜਾਣ ਤਾਂ ਕਿ ਉਹ ਬੱਚਿਆਂ ਦੇ ਮਨ ਬਦਲਣ।
ਬਹੁਤ ਬਹੁਤ ਵਧੀਆ ਲੱਗ ਰਿਹਾ ਹੈ। ਅ, ਅੱਜ ਇਸ ਦਿਨ ਨੂੰ ਹੋਰ ਖੂਬਸੂਰਤ, ਹੋਰ ਸੋਹਣਾ ਬਣਾਉਣ ਲਈ ਬਰਸਾਨੇ ਤੋਂ ਸਪੈਸ਼ਲੀ ਸਾਡੀ ਭੈਣ ਮਧੂ ਪ੍ਰਿਆ ਜੀ ਆਏ ਸੀ। ਉਹਨਾਂ ਨੇ ਹੋਰ ਵੀ ਰੌਣਕ ਲਗਾਤੀ, ਉਹਨਾਂ ਨੇ ਪੂਰਾ ਸਮਾਂ ਬੰਨ੍ਹ ਕੇ ਰੱਖਿਆ ਤੇ ਜਿੰਨੀ ਜ਼ਿਆਦਾ ਆਡੀਅੰਸ ਨੂੰ ਇਨਵੋਲਵ ਕੀਤਾ, ਮੈਨੂੰ ਨਹੀਂ ਲੱਗਦਾ ਕਿਸੇ ਦਾ ਮਨ ਵੀ ਕਰ ਰਿਹਾ ਸੀ ਜਾਣ ਦਾ।
ਹੂੰ
ਤੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਅਸੀਂ ਗੀਤਾ ਮੰਦਿਰ 'ਚ ਬਗਲਾਮੁਖੀ ਜਯੰਤੀ ਮਨਾਈ ਹੈ।
ਤੇ ਹਵਨ ਕੁੰਡ ਵਿੱਚ ਸਜਾਇਆ ਹੋਇਆ ਸੀਗਾ, ਜਿੱਥੇ ਆਹੂਤੀਆਂ ਵੀ ਪਾਈਆਂ ਸਾਰੀ ਸ਼ਰ- ਸ਼ਰਧਾਲੂਆਂ ਨੇ, ਤੇ ਉਹ ਤੁਸੀਂ ਵੀ ਇਹ 'ਚ ਹਿੱਸਾ ਲਿਆ ਜੀ?
ਜੀ, ਬਿਲਕੁਲ ਹਿੱਸਾ ਲਿਆ। ਹਰ ਸਾਲ ਅਸੀਂ ਹਿੱਸਾ ਲੈਂਦੇ ਹਾਂ ਐਂਡ ਇੱਦਾਂ ਦੇ ਜਿਹੜੇ ਕੁਛ ਕੀਮਤੀ ਦਿਨ ਨੇ, ਪ੍ਰੈਸ਼ੀਅਸ ਡੇਜ਼ ਨੇ, ਉਹ ਗੀਤਾ ਮੰਦਿਰ 'ਚ ਬਹੁਤ ਹੀ ਧੂਮਧਾਮ ਨਾਲ ਮਨਾਏ ਜਾਂਦੇ ਨੇ ਤੇ ਬਗਲਾਮੁਖੀ ਜਯੰਤੀ ਉਹ ਦਿਨਾਂ ਵਿੱਚੋਂ ਇੱਕ ਦਿਨ ਹੈ।
ਠੀਕ।
मेरे घर आज उत्सव होगा, तू भी आना मेरे घर आज उत्सव होगा। जिनको इंतजार है, ताली से मैं देती हूँ, वो आता होगा, वो आता होगा, आता होगा, आता होगा।